ਮੈਂ ਤਾਂ ਇੰਨਾ ਦੁਖੀ ਹੋਇਆ ਪਿਆ ਮੈਂ ਤਾਂ ਆਪਣੀਆਂ ਟੈਲਾਂ ਭੰਨ ਕੇ ਮੈਂ ਪੰਜਾਬ ਛੱਡ ਕੇ ਜਾਊਂਗਾ ਮੈਂ ਤਾਂ ਸਾਰੀਆਂ ਟੈਲਾਂ ਭੰਨ ਰਹੀਆਂ ਆਪਣੀਆਂ ਮੁੜ ਕੇ ਮੈਂ ਨਹੀਂ ਆਉਂਦਾ ਓਰੇ ਮੈਂ ਨਹੀਂ ਮੁੜ ਕੇ ਓਰੇ ਕੋਈ ਪੰਜਾਬ ਜਿਨਾ ਕੰਮ ਕਰੀਓ ਪੰਜਾਬ ਦਾ ਇੰਨਾ ਬੁਰਾ ਹਾਲ ਹੈ ਨਾ ਕੋਈ ਪੰਜਾਬ ਦਾ ਕੰਮ ਨਾ ਕਰੀਓ ਇੰਨਾ ਬੁਰਾ ਹਾਲਾ ਪੰਜਾਬ ਦਾ ਨਾ ਪੰਜਾਬ ਚ ਕੰਮ ਨਾ ਕਰ ਲਿਓ ਕੋਈ ਮੈਂ ਤਾਂ ਛੱਡ ਕੇ ਕਿਤੇ ਹੋਰ ਜਾਊਂਗਾ ਪੰਜਾਬ ਚ ਨਹੀਂ ਕੰਮ ਕਰਦਾ ਮੁੱਖ ਮੰਤਰੀ ਸੀਟ ਹੋ ਕੇ ਫਿਰ ਵੀ ਚੋਰੀਆਂ ਆਉਂਦੀਆਂ ਨੇ ਤੀਜੀ ਚੋਰੀਆਂ ਮੇਰੀ ਅੱਜ ਦੇਖੋ ਸਾਰਾ ਲੱਗੇ ਸਮਾਨ ਏਸੀ ਲੱਗੇ ਟੀਵੀ ਵੀ ਲੱਗੇ ਤੇ ਪਟਾਇਆ ਚ ਲੈ ਗਏ ਸੈਨਾ ਬੁਰਾ ਹਾਲਾ ਪ੍ਰਸ਼ਾਸਨ ਦਾ ਇੱਥੇ ਕੋਈ ਕਸਨਵਾਈ ਨਹੀਂ ਹੈਗੀ ਕੋਈ ਮੁੱਖ ਮੰਤਰੀ ਸੀਟੀ ਦੀ ਕੋਈ ਸਪਲਾਈ ਨਹੀਂ ਹੈਗੀ ਕੋਹੋ ਬੁਰਾ ਹਾਲਾ ਇਹਨਾਂ ਦਾ ਮੈਂ ਤਾਂ ਸਾਰਾ ਕੁਝ ਵੇਚ ਕੇ ਕਦੇ ਹੋਰ ਕੰਮ ਕਰੂੰਗਾ ਪੰਜਾਬ ਦਾ ਰਹਿਣੀ ਨਹੀਂ ਪੰਜਾਬ ਦਾ ਇੰਨਾ ਬੇੜਾ ਗਰਕ ਹੋ ਗਏ ਹੈ ਨਾ ਕਿਸੇ ਨੂੰ ਰੋਟੀ ਖਾਣ ਜੋਗੀ ਨਹੀਂ ਛੱਡੀ ਆ ਦੇਖੋ ਮੇਰੇ ਸਾਹ ਤੀਜੀ ਵਾਰੀ ਚੋਰੀ ਹੋਈ ਹੈ ਮੇਰੀ ਸਾਰਾ ਕੁਝ ਲੁੱਟ ਕੇ ਲੈ ਗਏ ਦੱਸੋ ਮੈਂ ਕੀ ਕਰਾਂ ਮਰੀ ਡੈਲਸਿਸ ਹੁੰਦੀ ਆ ਮਰਾ ਸਰ ਹੁੰਦਾ ਮਰਲ ਪੈਸੇ ਕੁਛ ਨਹੀਂ ਛੱਡਿਆ 60 60000 ਰੁਪਏ ਲੈ ਗਏ ਦੱਸ ਮੈਂ ਕੀ ਕਰਾਂ ਪ੍ਰਸ਼ਾਸਨ ਐਨਾ ਉਹ ਬੇਕਾਰ ਆ ਵੀ ਚੋਰੀਆਂ ਨਹੀਂ ਫੜ ਸਕਦੇ ਹੈਗੇ ਚੋਰੀਆਂ ਨਹੀਂ ਫੜ ਸਕਦੇ ਪ੍ਰਸ਼ਾਸਨ ਤੇ ਪ੍ਰਸ਼ਾਸਨ ਅਸੀਂ ਤਿੰਨ ਦੂਜੀ ਵਾਰੀ ਤੀਜੀ ਵਾਰੀ ਅਸੀਂ ਚੋਰੀ ਹੋਈ ਆ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ ਕੁਛ ਨਹੀਂ ਕਰ ਰਿਹਾ ਤੀਜੀ ਵਾਰੀ ਚੋਰੀ ਹੋ ਰਹੀ ਆ ਅੱਛਾ ਜੀ ਇਸ ਤੋਂ ਪਹਿਲਾਂ ਵੀ ਚੋਰੀਆਂ ਨੂੰ ਜਾਂ ਆ ਪਹਿਲਾਂ ਵੀ 2.5 ਲੱਖ ਦਾ ਮਾਲ ਚੱਕਿਆ ਗਿਆ ਸੀ ਉਸ ਤੋਂ ਪਹਿਲਾਂ 4 ਲੱਖ ਦਾ ਮਾਲ ਚੱਕਿਆ ਗਿਆ ਸੀ ਆਸਟਾਨੇ ਚੋਰਾਂ ਤੋਂ ਇੰਨੇ ਪਰੇਸ਼ਾਨ ਹੋ ਗਏ ਸਾਡੀ ਫੈਕਟਰੀ ਬੇਚਣ ਨੂੰ ਤਿਆਰ ਹੋ ਰਹੀ ਆ ਮੈਂ ਤਾਂ ਪੰਜਾਬ ਦੇ ਵਿੱਚ ਕੰਮ ਕਰਨ ਨੂੰ ਜੀਨ ਕਰਦੇ ਆ ਬਾਹਰ ਕਰਾਂਗੇ ਕੰਮ ਕਿਤੇ ਆ ਤੁਸੀਂ ਰੋਜ਼ ਰੋਸ ਵੱਜੋਂ ਇੰਟਰਲੌਕ ਟੈਲਾਂ ਵੀ ਪੰਨੀਆਂ ਨੇ ਹਾਂ ਪੰਨੀਆਂ ਨੇ ਜੀ ਅਸੀਂ ਕਰੀਏ ਕੀ ਕਿੱਥੇ ਜਾਈਏ ਕਿਹੜੇ ਕੋਚ ਚ ਜਾਈਏ ਹੂੰ ਇੰਨੀ ਚੋਰੀਆਂ ਹੋ ਗਈਆਂ ਜੀ ਕੀ ਕਰੀਏ ਹੋਰ ਲੈਪਟਾਪ ਲੈ ਗਏ ਸਾਰਾ ਹਿਸਾਬ ਦਾ ਉਹ ਚ ਵਗ ਗਿਆ ਅਸੀਂ ਕਿੱਥੋਂ ਪੈਸੇ ਲਵਾਂਗੇ ਲੋਕਾਂ ਹੋਰ ਕੀ ਕੁਝ ਲੁੱਟ ਕੇ ਲੈ ਗਏ ਚੋਰ ਚੋਰ ਲੈ ਇਸ ਹੀ ਲੈ ਗਏ ਜੀ ਲੈਪਟਾਪ ਲੈ ਗਏ ਤੇ ਟੀਵੀ ਲੈ ਗਏ ਇੱਕ 60000 ਰੁਪਏ ਕੈਸ਼ ਲੈ ਕੇ ਗੱਲੇ ਜੋ ਕੱਟ ਗਏ ਅਸੀਂ ਗੇਟ ਵੀ ਦੇਖੇ ਗੇਟ ਵੀ ਬੁਰੇ ਤਰੀਕੇ ਨਾਲ ਨੁਕਸਾਨੇ ਗਏ ਨੇ ਹਾਂ ਦੂਰੇ ਕਰੇ ਪਏ ਨੇ ਜੀ ਇਹ ਕਿ ਐ ਚੋਰੀਆਂ ਹੋਣ ਲੱਗੀਆਂ ਤਾਂ ਫਿਰ ਕੀ ਹੋਊਗਾ ਪੰਜਾਬ ਦਾ ਹਾਲ ਪੰਜਾਬ ਦਾ ਬੋੜਾ ਬੇੜਾ ਗਰਕ ਹੋਇਆ ਪਿਆ ਬਹੁਤ ਚੋਰੀਆਂ ਹੋ ਰਹੀਆਂ ਨੇ ਕੋਈ ਸੁਣਵਾਈ ਨਹੀਂ ਹੋ ਰਹੀ ਪੁਲਿਸ ਨੇ ਕਾਰਵਾਈ ਆਰੰਭ ਵਿੱਚ ਲਿਆਂਦੀ ਪੁਲਿਸ ਆਏ ਦੀ ਜਰੂਰ ਪਰ ਕਾਰਵਾਈ ਹੁਣ ਹੋਊਗੀ ਨਾ ਹੋਊਗੀ ਉਹ ਪੁਲਿਸ ਨੂੰ ਪਤਾ ਸੀ ਸਾਨੂੰ ਨਹੀਂ ਪਤਾ ਜੀ ਸਾਨੂੰ ਕਹੇ ਗਿਆਨੀ ਵੀ ਅਸੀਂ ਕਾਰਵਾਈ ਕਰਾਂਗੇ ਪਰ ਪਹਿਲਾਂ ਦੋ ਵਾਰੀ ਚੋਰੀ ਹੋ ਗਈ ਉਹਦੀ ਕੋਈ ਕਾਰਵਾਈ ਨਹੀਂ ਹੋਈ ਹੁਣ ਤੁਸੀਂ ਕੀ ਤੁਸੀਂ ਜੇ ਅਸੀਂ ਕਹਾਂ ਜੀ ਅੱਜ ਤੱਕ ਦੇਖਾਂਗੇ ਜੀ ਜੇ ਕੋਈ ਕਾਰਵਾਈ ਹੁੰਦੀ ਆ ਠੀਕ ਆ ਨਹੀਂ ਕੱਲ ਨੂੰ ਅਸੀਂ ਨਾਪਾ ਰੋਡ ਜਾਮ ਕਰਾਂਗੇ ਜੀ ਅਸੀਂ ਅਨੇ ਦੁਖੀ ਹੋਏ ਪਿਆ ਅਸੀਂ ਰੋਡ ਤੇ ਬੈਠਾਂਗੇ ਸਾਰਾ ਗੁੱਸਾ ਲੈ ਕੇ ਹੁਣ ਸਾਡੇ ਕੋਲ ਕੀ ਰਹਿ ਗਿਆ ਅਸੀਂ ਕੰਮ ਕਿੱਥੋਂ ਕਰਾਂਗੇ ਜਦੋਂ ਸਾਡੀ ਸਾਰਾ ਲੈਫਟ ਹੋਪ ਵੀ ਲੈ ਕੇ